ਲੀਡਰ ਹੋ ਗਏ ਫਿਰ ਤੋਂ ਟਰੋਲ, ਬਣ ਰਹੀਆਂ AI videos, ਬਾਦਸ਼ਾਹ ਵੀ ਹੋ ਗਏ ਟਰੋਲ, ਨਵੀਂ ਕਾਰ ਦਾ ਬਣ ਰਿਹਾ ਮਜ਼ਾਕ। ਮੁੱਖ ਮੰਤਰੀ bhagwant mann ਆਪਣੀ ਨਵੀਂ ਯੋਜਨਾ ਹੈਲਥ ਕੇਅਰ ਸਕੀਮ ਦੇ ਤਹਿਤ ਲੋਕਾਂ ਨੂੰ 10-10 ਲੱਖ ਤੱਕ ਦਾ ਮੁਫਤ ਇਲਾਜ ਦੇਣ ਜਾ ਰਹੇ ਨੇ। ਇਸੇ ਨੂੰ ਲੈ ਕੇ ਲੋਕਾਂ ਨੇ ਵਿਰੋਧੀ ਪਾਰਟੀਆਂ ਦੀ ਟਰੋਲਿੰਗ ਲਈ ਵੀਡੀਓ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਹੁਣ ਇਸੇ ਨੂੰ ਲੈ ਇੱਕ ਹੋਰ ਵੀਡੀਓ ਜੋ ਕਿ ਬਹੁਤ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸਰਕਾਰ ਦੀ ਇਸ ਸਕੀਮ ਬਾਰੇ ਸੁਣ ਕੇ ਵਿਰੋਧੀ ਪਾਰਟੀਆਂ ਡਰੀਆਂ ਹੋਈਆਂ ਨੇ। ਇੱਕ ਤਸਵੀਰ 'ਚ ਤੁਸੀਂ ਵੇਖ ਸਕਦੇ ਹੋ ਕਿ ਦੋ ਡਾਕਟਰ ਸੁਖਬੀਰ ਬਾਦਲ, charanjit singh channi ਤੇ ਰਵਨੀਤ ਬਿੱਟੂ ਬੈਠ ਕੇ ਆਪਸ 'ਚ ਗੱਲਬਾਤ ਕਰ ਰਹੇ ਨੇ ਤੇ ਇਸੇ ਨੂੰ ਲੈ ਸਾਰੇ ਸਲਾਹ ਕਰ ਰਹੇ ਨੇ ਕਿ ਜੇਕਰ bhagwant mann ਨੇ ਸਾਰਿਆਂ ਦੀ ਫ੍ਰੀ ਇਲਾਜ ਕਰਵਾਤਾ ਤਾਂ ਸਾਡੀਆਂ ਗੱਲਾਂ ਕੌਣ ਸੁਣੇਗਾ, ਤੇ ਚੰਨੀ ਕਹਿੰਦੇ ਨੇ ਤਾਂ ਸਾਨੂੰ ਕੌਣ ਸੁਣੇਗਾ ਤੇ ਸਾਨੂੰ ਵੋਟਾਂ ਕੌਣ ਪਾਵੇਗਾ। ਇਸੇ ਨੂੰ ਲੈ ਵੀਡੀਓ 'ਚ ਵਿਰੋਧੀ ਪਾਰਟੀਆਂ ਵੱਲੋਂ ਚਿੰਤਾ ਜਤਾਈ ਗਈ ਹੈ ਕਿ ਜੇਕਰ ਲੋਕਾਂ ਨੂੰ ਇੰਸ਼ੋਰੈਂਸ ਫ੍ਰੀ ਮਿਲ ਗਈ ਤਾਂ ਸਾਡਾ ਔਖਾ ਹੋ ਜਾਣਾ। ਇਸ ਵੀਡੀਓ ਨੂੰ ਪੋਸਟ ਕਰਨ ਵਾਲੇ ਨੇ ਲਿਖਿਆ, ਅਕਾਲੀ ਕਾਂਗਰਸੀਆਂ ਦੀਆਂ ਹੋਣਗੀਆਂ ਦੁਕਾਨਾਂ ਬੰਦ। ਤੇ ਇਹ ਕਮੈਂਟ ਪਾ ਕੇ ਲੋਕਾਂ ਵੱਲੋਂ ਲੀਡਰਾਂ ਦਾ ਮਜ਼ਾਕ ਬਣਾਇਆ ਜਾ ਰਿਹਾ ਹੈ। ਤੇ ਇੰਨਾ ਹੀ ਨਹੀਂ, ਇਸ ਦੇ ਨਾਲ ਹੀ ਇੱਕ ਫੋਟੋ ਵੀ ਨਵੇਂ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦੇ ਵਾਇਰਲ ਕੀਤੀ ਜਾ ਰਹੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਖੋਤੇ ਤੇ ਬੈਠੇ ਨੇ। ਅਗਲੇ ਵਾਇਰਲ ਵੱਲ ਵਧਦੇ ਹਾਂ। ਰੈਪਰ ਬਾਦਸ਼ਾਹ ਨੇ ਨਵੀਂ ਕਾਰ ਕੀ ਲੈ ਲਈ, ਟਰੋਲ ਹੋਣੇ ਸ਼ੁਰੂ ਹੋ ਗਏ। ਹਾਲ ਹੀ 'ਚ ਬਾਦਸ਼ਾਹ ਨੇ ਆਪਣੀ ਕਾਰ Rolls Royce ਦਿਖਾਈ, ਜਿਸ ਦਾ ਖਾਸ ਨੀਲਾ ਇੰਟੀਰੀਅਰ ਉਸ ਦੇ ਨਾਂ ਨਾਲ ਬਣਾਇਆ ਗਿਆ ਹੈ। ਲੋਕਾਂ ਦਾ ਕਹਿਣਾ ਹੈ ਕਿ ਬਾਦਸ਼ਾਹ ਜਾਣ ਕੇ ਸ਼ੋਅ ਆਫ ਕਰ ਰਿਹਾ ਹੈ। ਇੱਕ ਯੂਜ਼ਰ ਨੇ ਕਮੈਂਟ ਕਰਕੇ ਲਿਖਿਆ, ਤਦੇ ਤਾਂ ਬਿਸ਼ਨੋਈ ਵੱਲੋਂ ਫਿਰ ਕਾਲ ਆਉਂਦੇ ਨੇ, ਸ਼ੋਅ ਮਾਰਨ ਤੋਂ ਬਾਜ਼ ਨਹੀਂ ਆਉਂਦੇ, ਫਿਰ ਰੋਂਦੇ ਨੇ ਬਾਅਦ 'ਚ। कार चाहे करोड़ा की ले लो, लेकिन ओनर का नाम जूते के नीचे आने वाला है। बादशाह के नाम के लिए यही जगह सही है। अब बादशाह के नाम पैरों के नीचे आ गया। भाई नहीं बन सकता तू करण औजला। रियली फेक है, फर्जी स्टिकर निकाला है बस कसम से। ये दिन आगे अपने नाम को जूते के नीचे रखने का। ਤੇ ਲਗਾਤਾਰ ਲੋਕਾਂ ਵੱਲੋਂ ਮਜ਼ਾਕ ਬਣਾਇਆ ਜਾ ਰਿਹਾ ਕਿ ਬਾਦਸ਼ਾਹ ਨੇ ਪੈਰ ਰੱਖਣ ਵਾਲੀ ਜਗ੍ਹਾ ਤੇ ਆਪਣਾ ਨਾਂ ਲਿਖਾਇਆ ਹੈ ਤੇ ਕੁਝ ਲੋਕਾਂ ਦਾ ਕਹਿਣਾ ਕਿ ਬਾਦਸ਼ਾਹ ਜਾਣ ਕੇ ਕਰਨ ਔਜਲਾ ਦੀ ਰੀਸ ਕਰ ਰਹੇ ਨੇ। ਪਰ ਬਾਦਸ਼ਾਹ ਨੇ ਜਦੋਂ ਇਹ ਰੋਲਸ ਰਾਇਲ ਖਰੀਦੀ ਸੀ, ਉਦੋਂ ਬਾਦਸ਼ਾਹ ਨੇ ਆਪਣੀ ਪੋਸਟ 'ਚ ਲਿਖਿਆ ਸੀ, ਆਪਣਾ ਟਾਈਮ ਆ ਗਿਆ। ਅੱਜ ਦੇ ਵਾਇਰਲ ਵਾਈਬ 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਐਪੀਸੋਡ 'ਚ। ਲੀਡਰ ਹੋ ਗਏ ਫਿਰ ਤੋਂ ਟਰੋਲ, ਬਣ ਰਹੀਆਂ AI videos, ਬਾਦਸ਼ਾਹ ਵੀ ਹੋ ਗਏ ਟਰੋਲ, ਨਵੀਂ ਕਾਰ ਦਾ ਬਣ ਰਿਹਾ ਮਜ਼ਾਕ। ਮੁੱਖ ਮੰਤਰੀ bhagwant mann ਆਪਣੀ ਨਵੀਂ ਯੋਜਨਾ ਹੈਲਥ ਕੇਅਰ ਸਕੀਮ ਦੇ ਤਹਿਤ ਲੋਕਾਂ ਨੂੰ 10-10 ਲੱਖ ਤੱਕ ਦਾ ਮੁਫਤ ਇਲਾਜ ਦੇਣ ਜਾ ਰਹੇ ਨੇ। ਇਸੇ ਨੂੰ ਲੈ ਕੇ ਲੋਕਾਂ ਨੇ ਵਿਰੋਧੀ ਪਾਰਟੀਆਂ ਦੀ ਟਰੋਲਿੰਗ ਲਈ ਵੀਡੀਓ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਹੁਣ ਇਸੇ ਨੂੰ ਲੈ ਇੱਕ ਹੋਰ ਵੀਡੀਓ ਜੋ ਕਿ ਬਹੁਤ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸਰਕਾਰ ਦੀ ਇਸ ਸਕੀਮ ਬਾਰੇ ਸੁਣ ਕੇ ਵਿਰੋਧੀ ਪਾਰਟੀਆਂ ਡਰੀਆਂ ਹੋਈਆਂ ਨੇ। ਇੱਕ ਤਸਵੀਰ 'ਚ ਤੁਸੀਂ ਵੇਖ ਸਕਦੇ ਹੋ ਕਿ ਦੋ ਡਾਕਟਰ ਸੁਖਬੀਰ ਬਾਦਲ, charanjit singh channi ਤੇ ਰਵਨੀਤ ਬਿੱਟੂ ਬੈਠ ਕੇ ਆਪਸ 'ਚ ਗੱਲਬਾਤ ਕਰ ਰਹੇ ਨੇ ਤੇ ਇਸੇ ਨੂੰ ਲੈ ਸਾਰੇ ਸਲਾਹ ਕਰ ਰਹੇ ਨੇ ਕਿ ਜੇਕਰ bhagwant mann ਨੇ ਸਾਰਿਆਂ ਦੀ ਫ੍ਰੀ ਇਲਾਜ ਕਰਵਾਤਾ ਤਾਂ ਸਾਡੀਆਂ ਗੱਲਾਂ ਕੌਣ ਸੁਣੇਗਾ, ਤੇ ਚੰਨੀ ਕਹਿੰਦੇ ਨੇ ਤਾਂ ਸਾਨੂੰ ਕੌਣ ਸੁਣੇਗਾ ਤੇ ਸਾਨੂੰ ਵੋਟਾਂ ਕੌਣ ਪਾਵੇਗਾ। ਇਸੇ ਨੂੰ ਲੈ ਵੀਡੀਓ 'ਚ ਵਿਰੋਧੀ ਪਾਰਟੀਆਂ ਵੱਲੋਂ ਚਿੰਤਾ ਜਤਾਈ ਗਈ ਹੈ ਕਿ ਜੇਕਰ ਲੋਕਾਂ ਨੂੰ ਇੰਸ਼ੋਰੈਂਸ ਫ੍ਰੀ ਮਿਲ ਗਈ ਤਾਂ ਸਾਡਾ ਔਖਾ ਹੋ ਜਾਣਾ।
ਇਸ ਵੀਡੀਓ ਨੂੰ ਪੋਸਟ ਕਰਨ ਵਾਲੇ ਨੇ ਲਿਖਿਆ, ਅਕਾਲੀ ਕਾਂਗਰਸੀਆਂ ਦੀਆਂ ਹੋਣਗੀਆਂ ਦੁਕਾਨਾਂ ਬੰਦ। ਤੇ ਇਹ ਕਮੈਂਟ ਪਾ ਕੇ ਲੋਕਾਂ ਵੱਲੋਂ ਲੀਡਰਾਂ ਦਾ ਮਜ਼ਾਕ ਬਣਾਇਆ ਜਾ ਰਿਹਾ ਹੈ। ਤੇ ਇੰਨਾ ਹੀ ਨਹੀਂ, ਇਸ ਦੇ ਨਾਲ ਹੀ ਇੱਕ ਫੋਟੋ ਵੀ ਨਵੇਂ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦੇ ਵਾਇਰਲ ਕੀਤੀ ਜਾ ਰਹੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਖੋਤੇ ਤੇ ਬੈਠੇ ਨੇ। ਅਗਲੇ ਵਾਇਰਲ ਵੱਲ ਵਧਦੇ ਹਾਂ। ਰੈਪਰ ਬਾਦਸ਼ਾਹ ਨੇ ਨਵੀਂ ਕਾਰ ਕੀ ਲੈ ਲਈ, ਟਰੋਲ ਹੋਣੇ ਸ਼ੁਰੂ ਹੋ ਗਏ। ਹਾਲ ਹੀ 'ਚ ਬਾਦਸ਼ਾਹ ਨੇ ਆਪਣੀ ਕਾਰ ਰੋਲਸ ਰਾਇਸ ਦਿਖਾਈ, ਜਿਸ ਦਾ ਖਾਸ ਨੀਲਾ ਇੰਟੀਰੀਅਰ ਉਸ ਦੇ ਨਾਂ ਨਾਲ ਬਣਾਇਆ ਗਿਆ ਹੈ। ਲੋਕਾਂ ਦਾ ਕਹਿਣਾ ਹੈ ਕਿ ਬਾਦਸ਼ਾਹ ਜਾਣ ਕੇ ਸ਼ੋਅ ਆਫ ਕਰ ਰਿਹਾ ਹੈ। ਇੱਕ ਯੂਜ਼ਰ ਨੇ ਕਮੈਂਟ ਕਰਕੇ ਲਿਖਿਆ, ਤਦੇ ਤਾਂ ਬਿਸ਼ਨੋਈ ਵੱਲੋਂ ਫਿਰ ਕਾਲ ਆਉਂਦੇ ਨੇ, ਸ਼ੋਅ ਮਾਰਨ ਤੋਂ ਬਾਜ਼ ਨਹੀਂ ਆਉਂਦੇ, ਫਿਰ ਰੋਂਦੇ ਨੇ ਬਾਅਦ 'ਚ। कार चाहे करोड़ा की ले लो, लेकिन ओनर का नाम जूते के नीचे आने वाला है। बादशाह के नाम के लिए यही जगह सही है। अब बादशाह के नाम पैरों के नीचे आ गया। भाई नहीं बन सकता तू करण औजला। रियली फेक है, फर्जी स्टिकर निकाला है बस कसम से। ये दिन आगे अपने नाम को जूते के नीचे रखने का। ਤੇ ਲਗਾਤਾਰ ਲੋਕਾਂ ਵੱਲੋਂ ਮਜ਼ਾਕ ਬਣਾਇਆ ਜਾ ਰਿਹਾ ਕਿ ਬਾਦਸ਼ਾਹ ਨੇ ਪੈਰ ਰੱਖਣ ਵਾਲੀ ਜਗ੍ਹਾ ਤੇ ਆਪਣਾ ਨਾਂ ਲਿਖਾਇਆ ਹੈ। ਤੇ ਕੁਝ ਲੋਕਾਂ ਦਾ ਕਹਿਣਾ ਕਿ ਬਾਦਸ਼ਾਹ ਜਾਣ ਕੇ ਕਰਨ ਔਜਲਾ ਦੀ ਰੀਸ ਕਰ ਰਹੇ ਨੇ, ਪਰ ਬਾਦਸ਼ਾਹ ਨੇ ਜਦੋਂ ਇਹ ਰੋਲਸ ਰਾਇਲ ਖਰੀਦੀ ਸੀ, ਉਦੋਂ ਬਾਦਸ਼ਾਹ ਨੇ ਆਪਣੀ ਪੋਸਟ 'ਚ ਲਿਖਿਆ ਸੀ, ਆਪਣਾ ਟਾਈਮ ਆ ਗਿਆ। ਅੱਜ ਦੇ ਵਾਇਰਲ ਵਾਈਬ 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਐਪੀਸੋਡ 'ਚ।